ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਭਾਈ, ਆਪਣਾ ਨਾਮ ਦੱਸ ਕੇ ਅੱਜ ਦੇ ਪ੍ਰੋਗਰਾਮ ਵਿੱਚ।
ਮੇਰਾ ਨਾਮ
ਭਾਈ, ਤੁਸੀਂ ਥੋੜਾ ਇੱਧਰ ਹੋ ਜਾਓ।
ਰੋਲ। ਤੁਸੀਂ ਬੁਲਾਇਆ ਨਾ ਮਸਾ।
ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਜੋ ਪੂਰੇ ਪੰਜਾਬ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਨੇ ਵਾਲਮੀਕੀ ਮਜ਼੍ਹਬੀ ਸਿੱਖਾਂ ਦੇ 12.5% ਕੋਟੇ ਨੂੰ ਲਾਗੂ ਕਰਾਉਣ ਲਈ ਪੂਰੇ ਪੰਜਾਬ 'ਚ ਵਿਧਾਨ ਸਭਾ ਵਾਈਜ਼ ਐਸਡੀਐਮ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜੇ ਜਾ ਰਹੇ ਆ, ਜਿਸ ਦੀ ਲੜੀ ਵਜੋਂ ਅੱਜ ਹਲਕਾ ਪੱਛਮੀ ਵਿਧਾਨ ਸਭਾ ਦੇ ਰਾਹੀਂ ਅੱਜ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਲਈ ਅੱਜ ਅਸੀਂ ਇੱਥੇ ਪਹੁੰਚੇ ਹਾਂ।
ਸਰ, ਕੀ ਮੁੱਖ ਮੁੱਦੇ ਕੀ ਤੁਹਾਡੇ?
ਮੰਗਾਂ ਕੀ ਇਹਨਾਂ ਦੀਆਂ?
ਅੱਜ ਦਾ ਮੁੱਖ ਮਕਸਦ ਵਾਲਮੀਕੀ ਮਜ਼੍ਹਬੀ ਸਿੱਖਾਂ ਦੇ 12.5% ਕੋਟੇ ਨੂੰ ਲਾਗੂ ਕਰਾਉਣਾ, ਐਜੂਕੇਸ਼ਨ ਤੇ, ਨੌਕਰੀਆਂ ਦੀ ਤਰੱਕੀ ਤੇ ਔਰ ਨੌਕਰੀਆਂ ਦੇ ਵਿੱਚ ਬਹਾਲੀ ਲਈ 12.5% ਕੋਟੇ ਨੂੰ ਲਾਗੂ ਕਰਾਉਣ ਦਾ ਮੁੱਖ ਮਕਸਦ ਹੈ।
ਕੀ ਫਾਇਦਾ ਕੀ ਹੈ ਜੀ 12.5?
12.5% ਕੋਟੇ ਨੂੰ ਲਾਗੂ ਕਰਾਉਣ ਦੇ ਨਾਲ ਵਾਲਮੀਕੀ ਮਜ਼੍ਹਬੀ ਸਿੱਖਾਂ ਨੂੰ ਬਹੁਤ ਸਾਰੀਆਂ ਨੌਕਰੀਆਂ ਪ੍ਰਾਪਤ ਹੋਣੀਆਂ। ਜਿਹੜੇ ਬੱਚੇ ਸਾਡੇ ਪੈਸੇ ਕਾਰਨ ਯੂਨੀਵਰਸਿਟੀਆਂ 'ਚ ਉੱਚ ਵਿੱਦਿਆ ਨੂੰ ਪ੍ਰਾਪਤ ਨਹੀਂ ਕਰ ਸਕਦੇ, ਉਹਨਾਂ ਨੂੰ ਇਸ ਦਾ ਬਹੁਤ ਵੱਡਾ ਲਾਭ ਮਿਲ ਸਕਦਾ। ਜਿਹੜੇ ਸਾਡੇ ਵੀਰ ਕਿਸੇ ਵੀ ਡਿਪਾਰਟਮੈਂਟ 'ਚ ਨੌਕਰੀ ਕਰਦੇ ਆ, ਉਹਨਾਂ ਨੂੰ ਇਹਦੇ ਵਿੱਚ ਬਹੁਤ ਜਲਦੀ ਤਰੱਕੀ ਪ੍ਰਾਪਤ ਹੋ ਸਕਦੀ ਆ। ਇਹਦਾ ਲਾਭ ਵਾਲਮੀਕੀ ਮਜ਼੍ਹਬੀ ਸਿੱਖਾਂ ਨੂੰ ਬਹੁਤ ਵੱਡੀ ਤਾਦਾਦ 'ਚ ਮਿਲ ਸਕਦਾ।
ਹੁਣ ਤੱਕ ਕਿੰਨਵਾਂ ਮੰਗ ਪੱਤਰ ਦੇ ਚੁੱਕੇ ਹੋ?
ਅੱਜ ਅਸੀਂ 55ਵਾਂ ਵਿਧਾਨ ਸਭਾ ਦਾ ਮੰਗ ਪੱਤਰ ਦੇ ਚੁੱਕੇ ਹਾਂ। ਅੱਜ ਚਾਰ ਵਿਧਾਨ ਸਭਾ ਦਾ ਦੇਣ ਜਾ ਰਹੇ ਹਾਂ। ਅੰਮ੍ਰਿਤਸਰ ਪੱਛਮੀ ਹਲਕੇ ਤੋਂ, ਫਤਿਹਗੜ੍ਹ ਚੂੜੀਆਂ ਤੋਂ, ਦਸੂਹਾ ਅਤੇ ਮੁਕੇਰੀਆਂ ਦੇ ਵਿੱਚ ਅੱਜ ਦਿੱਤਾ ਜਾ ਰਿਹਾ ਹੈ।
ਕਦੇ ਸੋਚਿਆ ਨਹੀਂ ਕਿ ਮੁੱਖ ਮੰਤਰੀ ਸਾਹਿਬ ਨੂੰ ਮਿਲਿਆ ਜਾਵੇ, ਮੀਟਿੰਗ ਕੀਤੀ ਜਾਵੇ ਉਹਨਾਂ ਨਾਲ, ਸਾਡੀ ਮੁਲਾਕਾਤ ਨਹੀਂ ਹੋਈ?
55 ਵਿਧਾਨ ਸਭਾ ਦੇ ਵਿੱਚੋਂ ਮੰਗ ਪੱਤਰ ਦਿੱਤੇ ਜਾ ਚੁੱਕੇ ਹੋਣ, ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੁੰਭਕਰਨ ਦੀ ਨੀਂਦ ਤੋਂ ਜਾਗਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਮੁੱਖ ਮੰਤਰੀ ਸਾਹਿਬ ਦੇ ਦਿਮਾਗ 'ਚ ਭੁਲੇਖਾ ਆ ਵੀ ਇਹ ਲੋਕ ਏਦਾਂ ਥੱਕ ਹਾਰ ਕੇ ਬੈਠ ਜਾਣਗੇ, ਆਪਣੇ ਹੱਕਾਂ ਨੂੰ ਪ੍ਰਾਪਤ ਕਰਨ ਲਈ ਅੱਗੇ ਲੜਨ ਨਹੀਂ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹ 117 ਵਿਧਾਨ ਸਭਾ ਦੇ ਵਿੱਚ ਮੰਗ ਪੱਤਰ ਦਿੱਤੇ ਜਾਣਗੇ। ਇਸ ਤੋਂ ਬਾਅਦ ਜ਼ਿਲ੍ਹਿਆਂ ਵਾਈਜ਼ ਡੀਸੀ ਸਾਹਿਬ ਰਾਹੀਂ ਤੁਹਾਨੂੰ ਮੰਗ ਪੱਤਰ ਭੇਜੇ ਜਾਣਗੇ। ਜੇਕਰ ਤੁਸੀਂ ਫਿਰ ਵੀ ਨਹੀਂ ਜਾਗਦੇ ਤੇ ਅਗਲਾ ਸਟੈਪ ਪੰਜਾਬ ਦੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਦਾ ਕੀਤਾ ਜਾਊਗਾ।
ਪੰਜਾਬ ਸਰਕਾਰ ਵੱਲੋਂ 31 ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਰਿਹਾ। ਕੀ ਲੱਗਦਾ ਕਿ ਨਸ਼ਾ ਮੁਕਤ ਹੋ ਪਾਏਗਾ ਪੰਜਾਬ?
ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜੀ ਦੇ ਨਾਲ ਆ। ਜੇਕਰ ਉਹਨਾਂ ਪੰਜਾਬ ਦੇ ਵਿੱਚੋਂ ਨਸ਼ਿਆਂ ਵਿਰੁੱਧ ਜੰਗ ਸ਼ੁਰੂ ਕੀਤੀ ਆ, ਅਸੀਂ ਸ਼ਲਾਘਾਯੋਗ ਕਦਮ ਦੀ ਉਹਨਾਂ ਦਾ ਆਦਰ ਕਰਦੇ ਆ। ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਇਹ ਜਿਹੜੀ ਯਾਦ 3 ਸਾਲਾਂ ਬਾਅਦ ਆਈ ਆ, ਇਹ 3 ਸਾਲ ਪਹਿਲੋਂ ਆ ਜਾਣੀ ਚਾਹੀਦੀ ਸੀ। ਪਰ ਮੁੱਖ ਮੰਤਰੀ ਸਾਹਿਬ, ਵੱਡੇ ਵੱਡੇ ਮਗਰਮੱਛਾਂ ਨੂੰ ਫੜਨ ਦੀ ਕੋਸ਼ਿਸ਼ ਕਰੋ। ਨਿੱਕੀਆਂ ਮੱਛੀਆਂ ਫੜਨ ਦੇ ਨਾਲ ਪੰਜਾਬ ਚੋਂ ਨਸ਼ਾ ਨਹੀਂ ਖਤਮ ਹੋਣਾ। ਵੱਡੇ ਮਗਰਮੱਛ ਫੜ ਕੇ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕਦਾ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਵੱਡੇ ਮਗਰਮੱਛਾਂ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ 'ਚ ਸੁੱਟੋ, ਜੇਕਰ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ ਤੁਸੀਂ। ਧੰਨਵਾਦ।
ਆ ਗਿਆ।